ਆਹ ਦੇਖੋ ਬਾਈ ਜੀ, ਹਰਿਆਣੇ ਵਾਲੇ ਬਾਈ ਆ ਚੱਲਦਾ ਹੁੱਕਾ ਦੇਖ ਪੂਰਾ ਐਨ। ਇਹ ਆਪਦਾ ਸਮਾਨ ਆ ਨਾਲ ਹੀ ਰੱਖਦੇ ਆ ਬਾਈ ਹੋਣੀ। ਤਾਊ ਆ ਤਾਊ। ਆਹ ਖੜੀਆਂ ਨੇ ਬਾਈ ਉਹਨਾਂ ਦੀਆਂ ਗੱਡੀਆਂ ਇੱਧਰ ਪਾਰਕਿੰਗ ਦੇ ਵਿੱਚ। ਮਹਿਫਲ ਚੱਲਦੀ ਆ ਪੂਰੀ ਟਵਾਣਾ ਫੀਡ ਦੇ ਵਿੱਚ। ਇੱਕ ਮਿੰਟ ਬੋਰਡ ਜਿਹਾ ਦਿਖਾਵਾਂ ਯਾਰ ਕਿੱਥੇ ਆ। ਟਵਾਣਾ ਫੀਡ ਦੇ ਵਿੱਚ ਚੱਲਦੀ ਆ ਮਹਿਫਲ।
ਉਧਰੋਂ ਘੁਮਾ ਹੁੱਕੇ ਕਿੰਨੀ ਨੂੰ।
ਹੁੱਕੇ ਕੰਨੀ ਨੂੰ ਘੁਮਾਉਂਦੇ ਆ। ਹਾਂ ਬਾਈ, ਇਹ ਸਾਦਾ ਹੀ ਆ ਕਿ ਦੂਜਾ ਹੀ ਆ? ਸੁੱਖਾ ਪਾਇਆ ਹੋਇਆ ਚ?
ਨਾ ਨਾ।
ਹਾਂ।
ਸਾਦਾ।
ਸਾਦਾ। ਅੱਛਾ, ਜਿਹੜਾ ਤੰਬਾਕੂ ਇਹ ਨੁਕਸਾਨ ਨਹੀਂ ਕਰਦਾ ਨਾ?
ਨਹੀਂ ਨਹੀਂ, ਇਹ ਤਾਂ ਸਿਹਤ ਲਈ ਵਧੀਆ।
ਪਾਣੀ ਪਾਉਣ, ਪਾਣੀ ਯਾਨੀ ਫਿਲਟਰ ਹੋ ਕੇ ਆਉਂਦਾ ਨਾ?
ਹਾਂ ਜੀ ਹਾਂ।
ਤੂੰ ਹੀ ਬੱਜਾ ਰੋਟੀ ਖਾ ਕੇ ਤੈੜ ਕੇ ਪੰਜ
ਨਾਲ ਹੀ ਰੱਖਦੇ ਹੋ ਬਾਈ ਇਹ?
ਪੂਰਾ ਫਿਲਟਰ ਹੋ ਕਾ ਹਵਾ ਪਾਣੀ।
ਅੱਛਾ, ਇਹ ਸਾਥ ਮੀ ਰੱਖਦੇ ਹੋ?
ਪੂਰਾ ਗੇਲ ਰੱਖਦੇ ਆ ਆਪਣਾ ਗੱਡੀ ਕੇ।
ਅੱਛਾ, ਆਹ ਦੇਖ ਲਓ ਬਾਈ, ਇਹ ਆ ਹਰਿਆਣੇ ਵਾਲੇ ਬਾਈ।
ਗੱਡੀ ਕੇ ਗੇਲ ਰੱਖਾਂ ਇਸ ਨੂੰ।
ਇਹ ਸਾਰਾ ਕੁਝ ਨਾਲ ਹੀ ਰੱਖਦੇ ਆ ਜਗਾੜਮੈਂਟ। ਦੇਖ ਚੱਲਦਾ ਗੁੜ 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 ਹੁੰਦੀ ਆ ਪੂਰੀ ਗੁੜ ਗੁੜ ਗੁੜ। ਆਹ ਗੱਡੀਆਂ ਖੜੀਆਂ, ਆਹ ਦੇਖੋ।
ਆ ਹੁੱਕਾ ਚੱਲ ਰਿਹਾ ਸਾਡਾ 10 ਬਾਈ।
ਪੂਰਾ ਹੁੱਕਾ ਚੱਲਦਾ, ਮਹਿਫਲ ਲੱਗੀ ਹੋਈ ਆ ਪੂਰੀ। ਆਹ ਦੇਖੋ, ਆਹ ਦੇਖੋ ਤਾਊ। ਤਾਊ, ਕਿੰਨਾ ਚਿਰ ਹੋ ਗਿਆ ਪੀਂਦੇ ਨੂੰ, ਕਿੰਨਾ ਟਾਈਮ ਹੋ ਗਿਆ?
भाई, 30 साल हो गए, 30-35 साल।
ਜ਼ਿੰਦਗੀ ਨਿਕਲ ਗਈ ਤਾਊ ਕੀ ਤੋਂ।
ਦੇਖ ਲਾ, ਸਿਗਰਟਾਂ ਸੁਗਟਾਂ ਨਾਲ ਬੁੱਲ ਕਾਲੇ ਹੋ ਜਾਂਦੇ ਆ ਨਾ। ਆਹ ਦੇਖ ਲਾ, ਤਾਊ ਦੇ ਬੁੱਲ ਐਨ ਠੀਕ ਪਏ ਨੇ।
ना ना, कोई
इसका कोई नुकसान नहीं।
ਹਾਂ, ਦੇਖ ਲਾ, ਐਨ ਸੈੱਟ ਪਿਆ, ਨੁਕਸਾਨ ਨਹੀਂ ਹੈਗਾ ਕਹਿੰਦੇ।
नशा को नहीं है थोड़ा नहीं हुआ भाई, सारा अपना टाइम पास।
ਤੁਹਾਡੇ ਉਧਰ ਤਾਊ ਹਰਿਆਣੇ 'ਚ ਸਾਰੇ ਹੀ ਪੀਂਦੇ ਆ ਨਾ?
हाँ, हरियाणा में ज्यादातर।
हरियाणा में हुक्का ही फेमस आ। कोई रिश्तेदार आ गया तो ਬਣਾ ਕੇ ਹੁੱਕਾ ਪਾ ਲੈਣਾ।
ਹਾਂ ਯਾਰ, ਠੀਕ ਆ ਯਾਰ। ਉਹ ਵੱਡੇ ਵੱਡੇ ਬਾਈ ਚਾਂਦੀ ਦੇ ਵੀ ਬਣਾਏ ਹੋਏ ਆ ਕਈਆਂ ਨੇ ਸ਼ੌਂਕ ਨਾਲ।
ਚਾਂਦੀ ਪਿੱਤਲ ਕੇ, ਉਹ ਤਾਂ ਗੱਡੀ ਮੈਂ ਰੱਖ ਰੱਖਿਆ ਸਾਦਾ ਸਾ।
ਅੱਛਾ।
ਇਹ ਤਾਂ ਤਾਊ ਨੇ ਗੱਡੀ ਮੈਂ ਰੱਖ ਰੱਖਿਆ ਸਾਦਾ ਹੁੱਕਾ। ਘਰਾਂ ਤੋਂ ਚਾਂਦੀ ਕੇ ਪਿੱਤਲ ਕੇ ਨਿਊ ਬਣਾ ਕੇ ਰੱਖਾ।
ਇਹ ਚੱਲਦਾ ਹੀ ਰਹਿੰਦਾ?
ਬਸ ਚੱਲਦਾ ਹੀ ਆ, ਬੰਦ ਕਰ ਆਗ ਆ, ਜਿਤਨੀ ਦੇਰ ਆਗ ਆ ਉਤਨੀ ਦੇਰ ਚਾਲੂ ਰਹੇਗਾ। ਜਦ ਆਗ ਬੰਦ ਹੋ ਲਈ, ਉਸ ਤੋਂ ਬਾਅਦ ਬੰਦ
ਆ ਬਾਈ ਨਾਲ ਆ। ਦੇਖ ਕਿਉਂ ਮਹਿਫਲ ਲੱਗੀ ਹੋਈ ਆ ਪੂਰੀ ਟਵਾਣਾ ਫੀਡ ਫੈਕਟਰੀ ਦੇ ਬਾਹਰ ਪਾਰਕ ਦੇ ਵਿੱਚ।
ਗੁੜ ਗੁੜ ਹੋ ਰਹੀ ਆ ਸਾਡੀ।
ਹਾਂ, ਗੁੜ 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 ਪੂਰੀ ਹੋ ਰਹੀ ਆ ਬਾਈ ਹੋਣੀ, ਚੱਲਦਾ ਕੰਮ। ਹਾਂ, ਚਲੋ ਠੀਕ ਆ ਜੀ, ਲਾਈਕ ਕਰ ਦਿਓ, ਫੋਲੋ ਤੇ ਸ਼ੇਅਰ ਦੱਬ ਦਿਓ ਬਟਨ ਕੇ ਨਾ। ਖਿੱਚ ਤਾਊਗਾ ਸ਼ੱਕ ਹੋਰ।
ਤਾਊ ਬਾਸ ਤਾਂ ਖਿੱਚ ਕੇ ਲੰਬਾ।
ਕਿੱਥੇ ਕਜੇ ਖੜਕਾ, ਕਿੱਥੇ ਕਜੇ ਹੁੰਦਾ ਗੁੜ ਗੁੜ?
ਉੱਪਰ ਨੂੰ ਪੈਂਦੀ ਆ ਅੱਗ ਕਦੇ ਚਿਮਨੀ ਮੈਨੂੰ।
ਦੇਖ ਕਿਉਂ ਪੈਂਦੀ ਆ ਨਾ ਪੂਰੀ, ਖਿੱਚ ਦਿੰਦਾ ਐਨ। ਹਾਂ।